ਪਟਵਾਰੀ ਕਾਨੂੰਗੋ ਸਾਹਿਬਾਨਾਂ ਨੂੰ ਵੀ ਇਹੀ ਚੇਤਾਵਨੀ ਹੈ ਕਿ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਤੇ ਜੇ ਪਰੇਸ਼ਾਨੀ ਕਰਦੇ ਗਏ, ਜਿਹੜੇ ਲੋਕਲ ਪਟਵਾਰੀ ਆਪਣੇ ਆਪਣੇ ਸ਼ਹਿਰਾਂ 'ਚ ਲੱਗੇ ਆ, ਜੇ ਉਹ ਇਸੇ ਤਰ੍ਹਾਂ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਹੀਂ ਕਰਨਗੇ, ਸੋ ਉਹਨਾਂ ਨੂੰ ਵੀ ਦੂਰ ਦੂਰ ਜਿਹੜੀ ਆ ਉਹਨਾਂ ਦੀ ਡਿਊਟੀ ਲਗਾਈ ਜਾਵੇਗੀ ਤੇ ਉਹਨਾਂ ਤੇ ਵੀ ਸਖਤ ਜਿਹੜੀ ਆ ਕਾਰਵਾਈ ਹੋਏਗੀ। ਅੱਖ ਉਹਨਾਂ ਤੇ ਵੀ ਰੱਖੀ ਜਾ ਰਹੀ ਹੈ ਕਿ ਕਿਹੜੇ ਪਟਵਾਰੀ ਸਾਹਿਬਾਨ, ਕਾਨੂੰਗੋ ਸਾਹਿਬਾਨ ਜਿਹੜੀ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਨਿਭਾ ਰਹੇ, ਉਹਨਾਂ ਦੇ ਉੱਤੇ ਵੀ ਕਾਰਵਾਈਆਂ ਜਿਹੜੀਆਂ ਹੋਣੀਆਂ ਸ਼ੁਰੂਆਤ ਹੋ ਚੁੱਕੀਆਂ।
ਸਰ, ਆਮ ਆਦਮੀ ਪਾਰਟੀ ਵੱਲੋਂ ਜਦੋਂ ਵੀ ਐਕਸ਼ਨ ਲਿੱਤਾ ਗਿਆ ਵਾ ਤੇ ਪਟਵਾਰੀ ਜਾਂ ਤਹਿਸੀਲਦਾਰ ਹੜਤਾਲ ਤੇ ਚੱਲ ਜਾਂਦੇ ਆ, ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਇਸ ਚੀਜ਼ ਲਈ ਸਰਕਾਰ ਤਿਆਰ ਹੈ? ਕਿਉਂਕਿ ਐਕਸ਼ਨ ਮੋਡ ਤੇ ਹੋ, ਸਸਪੈਂਡ ਵੀ ਕਰੋਗੇ, ਬਦਲੀਆਂ ਵੀ ਕਰੋਗੇ?
ਨਹੀਂ, ਦੇਖੋ, ਜਿਹੜੇ ਪਿੱਛੇ ਕਿਸੇ ਨੇ ਭ੍ਰਿਸ਼ਟਾਚਾਰ ਕੀਤਾ, ਉਹਦੇ ਦੇ ਲਈ ਇਹਨਾਂ ਨੇ ਧਰਨਾ ਦਿੱਤਾ ਸੀ ਤੇ ਉਹ ਜਿਹੜੇ ਜਿਹੜੇ ਮੈਂਬਰ ਸੀ, ਨਾਇਬ ਤਹਿਸੀਲਦਾਰ, ਤਹਿਸੀਲਦਾਰ ਉਸ ਧਰਨੇ ਦੇ ਵਿੱਚ ਸੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸੋ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜੇ ਇਮਾਨਦਾਰੀ ਨਾਲ ਕਰੋਗੇ, ਸਰਕਾਰ ਤੁਹਾਡੇ ਨਾਲ ਹੈ। ਜਦੋਂ ਤੁਸੀਂ ਕਿਸੇ ਭ੍ਰਿਸ਼ਟਾਚਾਰ ਬੰਦੇ ਦੇ ਲਈ ਧਰਨਾ ਲਾਓਗੇ ਤਾਂ ਜਿਹੜਾ ਵੀ ਉਹਦੇ ਵਿੱਚ ਧਰਨਾ ਲਗਾਉਣ ਦੀ ਕੋਸ਼ਿਸ਼ ਕਰੇਗਾ, ਉਹ ਸਸਪੈਂਡ ਹੀ ਕਰਾਂਗੇ, ਜਿਹੜਾ ਉਹ 'ਤੇ ਕਾਰਵਾਈ ਕਰ। ਮਾਲ ਵਿਭਾਗ ਵਿੱਚ ਚੱਲ ਰਹੇ ਸੁਧਾਰਾਂ ਤੇ ਚੱਲਦਿਆਂ ਕੱਲ੍ਹ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ, ਜਿਹਦੇ ਵਿੱਚ 56 ਤਹਿਸੀਲਦਾਰ ਸਾਹਿਬਾਨ, 166 ਨਾਇਬ ਤਹਿਸੀਲਦਾਰ ਸਾਹਿਬਾਨਾਂ ਦੇ ਤਬਾਦਲੇ ਕੀਤੇ ਗਏ। ਮੇਰੇ ਧਿਆਨ ਦੇ ਵਿੱਚ ਆਇਆ ਕਿ ਕਈ ਅਧਿਕਾਰੀਆਂ ਨੇ ਆਪਣੀ ਡਿਊਟੀ ਜਿਹੜੀ ਆ ਉਹ ਜੁਆਇਨ ਨਹੀਂ ਕੀਤੀ। ਸੋ ਇਹਨਾਂ ਸਾਰੇ ਅਧਿਕਾਰੀਆਂ ਨੂੰ ਤੁਰੰਤ ਤੈਨਾਤੀ ਉੱਤੇ ਹਾਜ਼ਰ ਹੋਣ ਦੇ ਨਿਰਦੇਸ਼ ਦਿੱਤੇ ਗਏ ਹਨ। ਮੈਂ ਖੁਦ ਵੀ ਕੱਲ੍ਹ ਦਫ਼ਤਰਾਂ ਵਿੱਚ ਜਾ ਕੇ ਚੈਕਿੰਗ ਕਰਨੀ ਹੈ ਕਿ ਜਿਹੜੇ ਅਧਿਕਾਰੀ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬਾਨ, ਤਹਿਸੀਲਦਾਰ ਸਾਹਿਬਾਨ ਆਪਣੀ ਡਿਊਟੀ ਤੇ ਨਹੀਂ ਪਹੁੰਚੇ, ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਅਸੀਂ ਇਹ ਲੋਕਾਂ ਨੂੰ ਪਾਰਦਰਸ਼ੀ ਜਿਹੜੀ ਸੇਵਾਵਾਂ ਦੇਣ ਦੇ ਵਚਨਬੱਧ ਹਾਂ ਤੇ ਭ੍ਰਿਸ਼ਟਾਚਾਰ ਦਾ ਖਾਤਮਾ ਕਰਨ ਵਾਸਤੇ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ ਆ। ਸੋ ਸਾਰੇ ਤਹਿਸੀਲਦਾਰ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬਾਨਾਂ ਨੂੰ ਅੱਜ ਕੱਲ੍ਹ ਦੇ ਜਿਹੜੀ ਬਦਲੀਆਂ ਦੀ ਹੋਈ ਹੈ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਆਪਣੀ ਆਪਣੀਆਂ ਡਿਊਟੀਆਂ ਅੱਜ ਹੀ ਜੁਆਇਨ ਕਰਨ ਤੇ ਸਵੇਰ ਤੋਂ ਇਹਨਾਂ ਦੀ ਚੈਕਿੰਗ ਸ਼ੁਰੂ ਕਰਾਂਗੇ। ਮੈਂ FCR Anurag Verma ਜੀ ਵੀ ਕਈ ਜਗ੍ਹਾ ਚੈਕਿੰਗ ਕਰਨਗੇ, ਮੈਂ ਖੁਦ ਆਪ ਜਾਵਾਂਗਾ। ਸੋ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਚੈਕਿੰਗ ਕਰ ਸਕਦੇ ਆ। ਸੋ ਜਿਹੜੇ ਅਫਸਰ ਮੌਕੇ ਤੇ ਨਹੀਂ ਪਾਏ ਗਏ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਹਨਾਂ 'ਚੋਂ ਹੋਪ ਤੁਹਾਨੂੰ, ਜਿਵੇਂ ਪਹਿਲਾਂ ਇਹਨਾਂ ਨੇ ਸਾਰਿਆਂ ਨੇ ਪ੍ਰੈਸ ਕੀਤਾ ਸੀ ਜਾਂ ਸਟ੍ਰਾਈਕ ਕੀਤੀ ਸੀ, ਅਗਰ ਕੋਈ ਕਾਰਵਾਈ ਨਹੀਂ ਕਰਦਾ, ਕੋਈ ਜੁਆਇਨ ਨਹੀਂ ਕਰਦਾ, ਉਹ ਸਖਤ ਤੋਂ ਸਖਤ ਕਾਰਵਾਈ ਐਕਸ਼ਨ ਕੀ ਹੈ?
ਦੇਖੋ ਜੀ, ਇਹਨਾਂ ਨੂੰ ਚਾਰਜ ਸ਼ੀਟ ਕਰਾਂਗੇ, ਸਸਪੈਂਡ ਕਰਾਂਗੇ। ਜੇ ਜ਼ਿਆਦਾ ਹੀ ਇਹਨਾਂ ਨੇ ਕੋਈ ਗਲਤ ਲੋਕਾਂ ਨੂੰ ਸਹੂਲਤਾਂ ਦੇਣ ਤੋਂ ਇਨਕਾਰ ਕੀਤਾ ਤੇ ਸਸਪੈਂਡ ਵੀ ਹੋ ਸਕਦੇ ਆ ਜੀ, ਕਿਉਂਕਿ ਜਦੋਂ ਅਸੀਂ ਪਾਰਦਰਸ਼ੀ ਤਰੀਕੇ ਨਾਲ ਲੋਕਾਂ ਨੂੰ ਸੇਵਾਵਾਂ ਦੇਣੀਆਂ ਤੇ ਜੇ ਉੱਥੇ ਪੂਰੇ ਨਹੀਂ ਉਤਰਨਗੇ ਤੇ ਜੇ ਅਸੀਂ ਪੰਜਾਬ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਲੋਕਾਂ ਨੂੰ ਇਮਾਨਦਾਰੀ ਨਾਲ, ਪਾਰਦਰਸ਼ੀ ਤਰੀਕੇ ਨਾਲ ਸਾਰੀਆਂ ਸੇਵਾਵਾਂ, ਭ੍ਰਿਸ਼ਟਾਚਾਰ ਮੁਕਤ ਸੇਵਾਵਾਂ ਦੇਣ ਦੀ ਵਚਨਬੱਧ ਹੈ। ਤੇ ਜੇ ਇਸ ਤਰ੍ਹਾਂ ਨਹੀਂ ਕਰਨਗੇ ਤੇ ਕਿਵੇਂ ਭ੍ਰਿਸ਼ਟਾਚਾਰ ਦਾ ਖਾਤਮਾ ਹੋਵੇਗਾ? ਸੋ ਉਹਨਾਂ ਨੂੰ ਇਮਾਨਦਾਰੀ ਨਾਲ ਆਪਣੀ ਡਿਊਟੀ ਤੇ ਜੁਆਇਨ ਕਰਨਾ ਪਵੇਗਾ। ਸੋ ਇਮਾਨਦਾਰੀ ਨਾਲ ਹੀ ਲੋਕਾਂ ਦੀ ਸੇਵਾ ਕਰਨੀ ਪਏਗੀ। ਸੋ ਜਿਨ੍ਹਾਂ ਦੇ ਕੁਛ ਦਿਮਾਗ ਦੇ ਵਿੱਚ ਹੋਵੇ ਕਿ ਮੈਂ ਸ਼ਾਇਦ ਆਪਣੀ ਬਦਲੀ ਇੱਥੋਂ ਚੇਂਜ ਕਰਵਾ ਲਾਂਗਾ, ਮੈਂ ਇਸ ਤਰ੍ਹਾਂ ਕਰ ਲਾਂਗਾ, ਮੈਂ ਜੁਆਇਨ 4 ਦਿਨ ਰੁਕ ਕੇ ਚੱਲ ਜਾਵਾਂਗਾ ਜਾਂ ਮੈਂ ਛੁੱਟੀ ਦਾ ਸਹਾਰਾ ਲੈ ਕੇ ਮੈਂ ਛੁੱਟੀ ਭਰ ਲਾਂਗਾ, ਸੋ ਉਹਨਾਂ ਤੇ ਜਿਹੜੀ ਹੈ ਸਖਤ ਕਾਰਵਾਈ ਕਰਾਂਗੇ।
ਤੇ ਸਰ, ਹਾਲੇ ਤੱਕ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ ਕਿ ਕਿਹੜੇ ਤਹਿਸੀਲਾਂ ਦੇ ਵਿੱਚ ਜਿਹੜੀ ਹੈ ਜੁਆਇਨਿੰਗ ਨਹੀਂ?
ਨਹੀਂ, ਅੱਜ ਸਾਰੇ ਡੀਸੀ ਸਾਹਿਬਾਨਾਂ ਨੂੰ ਹੁਕਮ ਦਿੱਤੇ ਗਏ ਆ। ਐਫਸੀਆਰ ਦੀ ਮੀਟਿੰਗ ਚੱਲੀ ਹੈ 3:30 ਵਜੇ। ਉਹਨਾਂ ਨੇ ਕਹਿ ਦਿੱਤਾ ਕਿ ਸਾਰਿਆਂ ਨੂੰ ਟੋਟਲ ਜਿਹੜੀ ਕੱਲ੍ਹ ਹੀ ਕਹਿ ਦਿੱਤਾ ਸੀ ਕਿ ਜੁਆਇਨਿੰਗ ਨਾਲ ਦੀ ਨਾਲ ਆਪਣੀ ਆਪਣੀ ਸ਼ੀਟ ਤੇ ਜੁਆਇਨ ਕਰੋ, ਪਰ ਜਿਹੜੇ ਜੁਆਇਨ ਨਹੀਂ ਹੋਏ, ਸੋ ਉਹਨਾਂ ਤੇ ਮੈਂ ਆਪ ਕੱਲ੍ਹ ਚੈੱਕ ਕਰਕੇ ਤੇ ਉਹਨਾਂ ਤੇ ਕਾਰਵਾਈ ਕਰਾਂਗਾ।
ਸਰ, ਇਹ ਛਾਪੇਮਾਰੀ ਜਿਹੜੀ ਤੁਸੀਂ ਕਰੋਗੇ ਜਾਂ ਰੇਡ ਕਰੋਗੇ, ਜੋ ਵੀ ਹੈ, ਇਹ ਸਿਰਫ ਲੁਧਿਆਣਾ ਸ਼ਹਿਰ 'ਚ ਜਾਂ ਪੂਰੇ ਪੰਜਾਬ 'ਚ ਕਿਤੇ ਵੀ ਕਰ ਸਕਦੇ ਹਾਂ?
ਨਹੀਂ ਨਹੀਂ, ਪੂਰੇ ਪੂਰੇ ਪੰਜਾਬ ਦੇ ਵਿੱਚ ਜੀ ਕਿਤੇ ਵੀ ਜਾ ਕੇ ਛਾਪੇਮਾਰੀ ਹੋ ਸਕਦੀ ਹੈ, ਇਕੱਲਾ ਲੁਧਿਆਣਾ ਨਹੀਂ, ਪੂਰੇ ਪੰਜਾਬ 'ਚ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਫਰੀਦਕੋਟ, ਬਠਿੰਡਾ, ਕਿਤੇ ਵੀ, ਮੋਹਾਲੀ, ਖਰੜ, ਮਾਜਰੀ, ਹਰ ਜਗ੍ਹਾ ਤੇ ਜਿਹੜੀ ਚੈਕਿੰਗ ਹੋ ਸਕਦੀ ਹੈ।
ਇਹ ਡੀਸੀ ਲੈਵਲ ਤੋਂ ਵੀ ਹੋਏਗੀ ਚੈਕਿੰਗ, ਜਿਵੇਂ ਅਨੁਰਾਗ ਵਰਮਾ ਐਫਸੀਆਰ ਨੇ ਪੰਜਾਬ ਦੇ?
ਨਹੀਂ, ਦੇਖੋ, ਅਨੁਰਾਗ ਵਰਮਾ ਜੀ ਐਫਸੀਆਰ ਨੇ ਸਾਡੇ, ਉਹ ਵੀ ਕਰਨਗੇ, ਮੈਂ ਵੀ ਕਰਾਂਗਾ। ਡੀਸੀ ਸਾਹਿਬਾਨਾਂ ਨੂੰ ਹੁਕਮ ਦਿੱਤੇ ਗਏ ਆ, ਉਹਨਾਂ ਨੂੰ ਕਿਹਾ ਗਿਆ ਕਿ ਸਾਰੀ ਰਿਪੋਰਟ ਦਿਓ ਕਿ ਜਿਹੜੇ ਨਹੀਂ ਆਪਣੀ ਡਿਊਟੀ ਜੁਆਇਨ ਕਰ ਰਹੇ, ਉਹ ਡੀਸੀ ਸਾਹਿਬਾਨ ਵੀ ਕੱਲ੍ਹ ਸਵੇਰੇ ਸਵੇਰ ਤੱਕ ਸਾਨੂੰ ਰਿਪੋਰਟ ਦੇਣਗੇ। ਸੋ ਜਿਹੜੇ ਨਹੀਂ ਮੌਕੇ 'ਤੇ ਪਹੁੰਚ ਸਾਨੂੰ ਮਿਲਣਗੇ, ਉਹਦੇ 'ਤੇ ਸਖਤ ਐਕਸ਼ਨ ਲਵਾਂਗੇ।
ਸਰ, ਪਬਲਿਕ ਖੱਜਲ ਖਰਾਬ ਨਾ ਹੋਵੇ ਉਹਦੀ ਜੇ ਨਹੀਂ ਜੁਆਇਨ ਕਰ।
ਦੇਖੋ, ਅਸੀਂ ਪਹਿਲੇ ਦਿਨ ਤੋਂ ਹੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਪਹਿਲੇ ਦਿਨ ਤੋਂ ਹੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਜਦੋਂ ਅਸੀਂ 2022 ਦੇ ਵਿੱਚ ਘਰ ਘਰ ਲੋਕਾਂ ਕੋਲ ਜਾਂਦੇ ਸੀ, ਲੋਕਾਂ ਨੂੰ ਇੱਕੋ ਹੀ ਬੇਨਤੀ ਕਰਦੇ ਸੀ, ਇੱਕ ਮੌਕਾ ਕੇਜਰੀਵਾਲ ਨੂੰ ਦਿਓ, ਅਸੀਂ ਜਿਹੜਾ ਭ੍ਰਿਸ਼ਟਾਚਾਰ ਦਾ ਖਾਤਮਾ ਕਰਾਂਗੇ, ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਅਸੀਂ ਸਕੂਲਾਂ ਤੇ ਸਰਕਾਰੀ ਹਸਪਤਾਲਾਂ 'ਚ, ਸਰਕਾਰੀ ਸਕੂਲਾਂ 'ਚ ਸੁਧਾਰ ਲਿਆਵਾਂਗੇ। ਹਰ ਜਿਹੜੀ ਅਸੀਂ ਦਿੱਤੀ ਹੋਈ ਗਰੰਟੀ ਤੇ ਕੰਮ ਚੱਲ ਰਿਹਾ। ਨਸ਼ਾ ਮੁਕਤ ਦੇ ਅਸਰ ਦੇਖਿਆ ਹੀ ਹੈ, ਬਹੁਤ ਵੱਡੀ ਕਾਰਵਾਈ ਜਿਹੜੀ ਹੈ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ। ਸੋ ਇਸੇ ਤਰ੍ਹਾਂ ਹੀ ਜਿਹੜੇ ਵੀ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰ ਦਾ ਖਾਤਮਾ ਕਰਨ ਵਾਸਤੇ, ਜਿਹੜੇ ਤਹਿਸੀਲਾਂ ਦੇ ਵਿੱਚ ਭ੍ਰਿਸ਼ਟਾਚਾਰੀ ਕਰਦੇ, ਰਿਸ਼ਵਤ ਲੈਂਦੇ ਫੜੇ ਗਏ, ਉਹ ਪਿੱਛੇ ਜਾਂ ਲੋਕਾਂ ਨੂੰ ਤੰਗ ਕਰਦੇ ਦੇਖ ਪਾਏ ਗਏ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸੋ ਵਿਜੀਲੈਂਸ ਦੀਆਂ ਕਾਰਵਾਈ ਚੱਲ ਰਹੀਆਂ ਜਿਹਨਾਂ ਨੇ ਰਿਸ਼ਵਤ ਲਈ, ਤੇ ਆਉਣ ਵਾਲੇ ਟਾਈਮ ਤੇ ਵੀ ਜਿਹੜੀ ਇਸੇ ਤਰ੍ਹਾਂ ਹੀ ਇਹ ਕਾਰਵਾਈਆਂ, ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਇਮਾਨਦਾਰ ਸਰਕਾਰ ਜਿਹੜੀ ਹੈ ਲੋਕਾਂ ਨੇ ਚੁਣੀ ਹੈ, ਤੇ ਅਸੀਂ ਇਮਾਨਦਾਰੀ ਜਿਹੜਾ ਪਾਰਦਰਸ਼ੀ ਤਰੀਕੇ ਨਾਲ ਲੋਕਾਂ ਦਾ ਹਰ ਕੰਮ ਹੈ। ਤਹਿਸੀਲਾਂ ਦੇ ਵਿੱਚ ਪਟਵਾਰੀ ਕਾਨੂੰਗੋਆਂ ਨੂੰ ਵੀ ਤੁਹਾਡੇ ਚੈਨਲ ਰਾਹੀਂ ਕਹਿੰਦਾ ਕਿ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬਾਨ, ਡੀਆਰਓ ਸਾਹਿਬਾਨ, ਇਹ ਲੋਕਾਂ ਦੀ ਸੁਵਿਧਾ ਲਈ ਜਿਹਨਾਂ ਨੇ ਆਪਣੀਆਂ ਡਿਊਟੀਆਂ ਆਪ ਜੁਆਇਨ ਕੀਤੀਆਂ, ਲੋਕਾਂ ਦੀ ਅਸੀਂ ਸੇਵਾ ਕਰਾਂਗੇ। ਸੋ ਇਹਨਾਂ ਨੂੰ ਇਮਾਨਦਾਰੀ ਨਾਲ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੇਵਾ ਕਰਨੀ ਪਊਗੀ। ਸੋ ਇਹਨਾਂ ਨੂੰ ਬੇਨਤੀ ਵੀ ਹੈ ਤੇ ਚੇਤਾਵਨੀ ਵੀ ਹੈ ਕਿ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰਨ।
ਤੇ ਤੁਹਾਡੇ ਵੱਲੋਂ ਸਰ, ਸਰਕਾਰ 'ਚ ਇਮਾਨਦਾਰੀ ਤੁਹਾਡੇ ਵੱਲੋਂ, ਕਿਉਂਕਿ ਬਹੁਤ ਸਾਰੀਆਂ ਸਿਫਾਰਸ਼ਾਂ ਤੁਹਾਨੂੰ ਵੀ ਆਉਣਗੀਆਂ, ਕਿਉਂਕਿ ਇਹ ਬਹੁਤ ਇੱਕ ਕਹਿੰਦੇ ਨਾ ਰਿਵਾਇਤ ਹੈਗੀ ਹੈ ਕਿ ਮੰਤਰੀ ਦਾ ਕੋਈ ਨੇੜਲਾ ਜਾਂ ਮੰਤਰੀ ਦੀ ਜਾਣ ਪਛਾਣ ਵਾਲਾ ਤਾਂ ਬਦਲੀ ਰੁਕਵਾ ਲਓ।
ਤੇ ਦੇਖੋ, ਸਭ ਤੋਂ ਵੱਧ ਨੇੜਤਾ ਇਹੀ ਹੁੰਦੀ ਹੈ ਕਿ ਜਿਸ ਹਲਕੇ ਦਾ ਮੰਤਰੀ ਖੁਦ ਸੇਵਾਦਾਰ ਹੁੰਦਾ, ਨੁਮਾਇੰਦਾ ਹੁੰਦਾ, ਉਸ ਹਲਕੇ ਦੇ ਵਿੱਚ ਜਿਹੜੀ ਤਹਿਸੀਲ ਹੁੰਦੀ ਜਾਂ ਸਬ ਤਹਿਸੀਲ ਹੁੰਦੀ ਹੈ, ਉੱਥੋਂ ਦੇ ਸਬ ਤਹਿਸੀਲਦਾਰ ਨੂੰ ਵਾਰ-ਵਾਰ ਉੱਥੇ ਲਗਵਾ ਸਕਦਾ। ਸੋ ਮੇਰੇ ਹਲਕਾ ਸਾਹਨੇਵਾਲ ਪੈਂਦਾ, ਕੂਮ ਪੈਂਦਾ, ਮੈਂ ਲੁਧਿਆਣੇ ਦਾ, ਤੇ ਮੈਂ ਕਿਸੇ ਵੀ ਤਹਿਸੀਲਦਾਰ ਦੀ ਖੁਦ ਵੀ ਆਪਣੀ ਸਿਫਾਰਸ਼ ਨਹੀਂ ਕੀਤੀ ਜਾਂ ਉਹਨੂੰ ਨਹੀਂ ਰੱਖਿਆ ਗਿਆ। ਸਾਰੇ ਤਹਿਸੀਲਦਾਰ ਸਾਹਿਬਾਨ ਜਿੱਥੇ ਜਿੱਥੇ ਵੀ ਉਹਨਾਂ ਨੂੰ ਲੋੜ ਸਮਝੀ, ਜਿੱਥੇ ਲੋਕਾਂ ਦੀ ਸੇਵਾ ਵਧੀਆ ਨਿਭਾ ਸਕਦੇ ਆ, ਉਹਨਾਂ ਨੂੰ ਉੱਥੇ ਲਗਾਇਆ ਗਿਆ। 200-200 ਕਿਲੋਮੀਟਰ, ਕੋਈ 150 ਕਿਲੋਮੀਟਰ ਤੋਂ ਜਿਹੜੇ ਇੱਥੇ ਲੁਧਿਆਣੇ ਆਏ ਗਏ, ਲੁਧਿਆਣੇ ਵਾਲੇ ਬਠਿੰਡੇ ਗਏ, ਜਲੰਧਰ ਗਏ, ਮੁਕਤਸਰ ਗਏ। ਸੋ ਸਾਰਿਆਂ ਨੂੰ ਅਲੱਗ-ਅਲੱਗ ਜਗ੍ਹਾ ਡਿਊਟੀ ਮਿਲੀ ਹੈ। ਸੋ ਸਾਰੇ ਇਮਾਨਦਾਰੀ ਨਾਲ ਡਿਊਟੀ ਕਰ ਰਹੇ ਆ। ਬਹੁਤ ਸਾਰੇ ਤਹਿਸੀਲਦਾਰ ਸਾਹਿਬਾਨ, ਨਾਇਬ ਤਹਿਸੀਲਦਾਰ ਸਾਹਿਬਾਨ ਹੁਣ ਇਮਾਨਦਾਰੀ ਨਾਲ ਡਿਊਟੀ ਕਰ ਰਹੇ ਆ। ਸੋ ਪਟਵਾਰੀ ਕਾਨੂੰਗੋ ਸਾਹਿਬਾਨਾਂ ਨੂੰ ਵੀ ਇਹੀ ਚੇਤਾਵਨੀ ਹੈ ਕਿ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਜੇ ਪਰੇਸ਼ਾਨੀ ਕਰਦੇ ਗਏ, ਜਿਹੜੇ ਲੋਕਲ ਪਟਵਾਰੀ ਆਪਣੇ ਆਪਣੇ ਸ਼ਹਿਰਾਂ 'ਚ ਲੱਗੇ ਆ, ਜੇ ਉਹ ਇਸੇ ਤਰ੍ਹਾਂ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਹੀਂ ਕਰਨਗੇ, ਸੋ ਉਹਨਾਂ ਨੂੰ ਵੀ ਦੂਰ ਦੂਰ ਜਿਹੜੀ ਆ ਉਹਨਾਂ ਦੀ ਡਿਊਟੀ ਲਗਾਈ ਜਾਵੇਗੀ ਤੇ ਉਹਨਾਂ ਤੇ ਵੀ ਸਖਤ ਜਿਹੜੀ ਆ ਕਾਰਵਾਈ ਹੋਏਗੀ। ਅੱਖ ਉਹਨਾਂ ਤੇ ਵੀ ਰੱਖੀ ਜਾ ਰਹੀ ਹੈ ਕਿ ਕਿਹੜੇ ਪਟਵਾਰੀ ਸਾਹਿਬਾਨ, ਕਾਨੂੰਗੋ ਸਾਹਿਬਾਨ ਜਿਹੜੀ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਨਿਭਾ ਰਹੇ, ਉਹਨਾਂ ਦੇ ਉੱਤੇ ਵੀ ਕਾਰਵਾਈਆਂ ਜਿਹੜੀਆਂ ਹੋਣੀਆਂ ਸ਼ੁਰੂਆਤ ਹੋ ਚੁੱਕੀ।
ਸਰ, ਆਮ ਆਦਮੀ ਪਾਰਟੀ ਵੱਲੋਂ ਜਦੋਂ ਵੀ ਐਕਸ਼ਨ ਲਿੱਤਾ ਗਿਆ ਵਾ ਤੇ ਪਟਵਾਰੀ ਜਾਂ ਤਹਿਸੀਲਦਾਰ ਹੜਤਾਲ ਤੇ ਚਲ ਜਾਂਦੇ ਆ, ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਇਸ ਚੀਜ਼ ਲਈ ਸਰਕਾਰ ਤਿਆਰ ਹੈ? ਕਿਉਂਕਿ ਐਕਸ਼ਨ ਮੋਡ ਤੇ ਹੋ, ਸਸਪੈਂਡ ਵੀ ਕਰੋਗੇ, ਬਦਲੀਆਂ ਵੀ ਕਰੋਗੇ?
ਨਹੀਂ, ਦੇਖੋ, ਜਿਹੜੇ ਪਿੱਛੇ ਕਿਸੇ ਨੇ ਭ੍ਰਿਸ਼ਟਾਚਾਰ ਕੀਤਾ, ਉਹਦੇ ਦੇ ਲਈ ਇਹਨਾਂ ਨੇ ਧਰਨਾ ਦਿੱਤਾ ਸੀ ਤੇ ਉਹ ਜਿਹੜੇ ਜਿਹੜੇ ਮੈਂਬਰ ਸੀ, ਨਾਇਬ ਤਹਿਸੀਲਦਾਰ, ਤਹਿਸੀਲਦਾਰ ਉਸ ਧਰਨੇ ਦੇ ਵਿੱਚ ਸੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸੋ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਜੇ ਇਮਾਨਦਾਰੀ ਨਾਲ ਕਰੋਗੇ, ਸਰਕਾਰ ਤੁਹਾਡੇ ਨਾਲ ਹੈ। ਜਦੋਂ ਤੁਸੀਂ ਕਿਸੇ ਭ੍ਰਿਸ਼ਟਾਚਾਰ ਬੰਦੇ ਦੇ ਲਈ ਧਰਨਾ ਲਾਓਗੇ ਤਾਂ ਜਿਹੜਾ ਵੀ ਉਹਦੇ ਵਿੱਚ ਧਰਨਾ ਲਗਾਉਣ ਦੀ ਕੋਸ਼ਿਸ਼ ਕਰੇਗਾ, ਉਹ ਸਸਪੈਂਡ ਹੀ ਕਰਾਂਗੇ, ਜਿਹੜਾ ਉਹ 'ਤੇ ਕਾਰਵਾਈ ਕਰਾਂਗੇ।